ਜਾ ਆਖੋ ਯਾਰ ਮੇਰੇ ਨੂੰ, ਕਦੀ ਲੈ ਤਤੜੀ ਦੀਆਂ ਸਾਰਾਂ। ਕਿੱਥੇ ਜਾਵਾਂ, ਕਿਸ ਨੂੰ ਆਖਾਂ, ਕੱਲੀ ਜਿੰਦ ਨੂੰ ਰੋਗ ਹਜ਼ਾਰਾਂ। ਤੇ ਵਾਸਤਾ ਰੱਬ ਦਾ ਆਜਾ ਸੱਜਣਾ, ਵਾਸਤਾ ਰੱਬ ਦਾ ਆਜਾ ਸੱਜਣਾ, ਛੇਤੀ ਮੋੜ ਮੁਹਾਰਾਂ। ਯਾਰ ਫਰੀਦਾ ਜੇ ਸੋਹਣਾ ਆਵੇ, ਮੇਰੇ ਘਰ ਵਿੱਚ ਆਉਣ ਬਹਾਰਾਂ, ਹਾਏ ਮੇਰੇ ਘਰ ਵਿੱਚ ਆਉਣ ਬਹਾਰਾਂ। ਰਾਤ ਪਵੇ ਤੇ ਬੇਦਰਦਾਂ ਨੂੰ ਨੀਂਦ ਪਿਆਰੀ ਆਵੇ, ਹਾਏ ਦਰਦ ਮੰਦਾਂ ਨੂੰ ਤਾਂਘ ਸੱਜਣ ਦੀ, ਸੁੱਤਿਆਂ ਆਨ ਜਗਾਵੇ, ਸੁੱਤਿਆਂ ਆਨ ਜਗਾਵੇ। ਰਾਤ ਹਨੇਰੀ ਰਾਹ ਨਾ ਜਾਣਾ, ਨਾਲੇ ਦੂਰ ਸੱਜਣ ਦਾ ਡੇਰਾ। ਕਦਮ ਕਦਮ ਤੇ ਖਾਰ ਹਜ਼ਾਰਾਂ, ਦੁੱਖਾਂ ਦਰਦਾਂ ਪਾ ਲਿਆ ਘੇਰਾ। ਨਾ ਗਮਖਾਰ ਨਾ ਸਾਥੀ ਕੋਈ, ਉਹ ਜਿਹੜਾ ਦਰਦ ਵੰਡੇ ਅੱਜ ਮੇਰਾ। ਆਜਮ ਆਖੀਂ ਯਾਰ ਮੇਰੇ ਨੂੰ, ਕਦੀ ਆਪੇ ਹੀ ਪਾ ਜਾ ਫੇਰਾ, ਉਹ ਕਦੀ ਆਪੇ ਹੀ ਪਾ ਜਾ ਫੇਰਾ। ਤੇ ਹਿਜਰ ਤੇਰਾ ਜੇ ਪਾਣੀ ਮੰਗੇ, ਤੇ ਮੈਂ ਖੂਹ ਨੈਣਾਂ ਤੇ ਗੇੜਾਂ। ਜੀ ਕਰਦਾ ਤੈਨੂੰ ਕੋਲ ਬਿਠਾ ਕੇ, ਹਾਏ ਮੈਂ ਦਰਦ ਪੁਰਾਣੇ ਛੇੜਾਂ, ਹਾਏ ਮੈਂ ਦਰਦ ਪੁਰਾਣੇ ਛੇੜਾਂ। ਦਰਦ ਹੋਵੇ ਤਾਂ ਹਾਏ ਨਿਕਲੇ, ਤੇ ਕੋਈ ਕੋਈ ਰਹਿੰਦਾ ਜਰ ਕੇ। ਆ ਆਪਣਿਆਂ ਦੀਆਂ ਗੱਲਾਂ ਕਰੀਏ, ਤੇ ਮੂੰਹ ਗੈਰਾਂ ਵੱਲ ਕਰਕੇ, ਮੂੰਹ ਗੈਰਾਂ ਵੱਲ ਕਰਕੇ। ਈਦ ਵਾਲੇ ਦਿਨ ਰੋਂਦਿਆਂ ਛੱਡ ਕੇ ਤੁਰ ਗਿਓ ਦੇਸ ਪਰਾਏ। ਈਦਾਂ ਮੁੜ ਮੁੜ ਕੇ ਆਉਣ ਮੁਹੰਮਦ, ਪਰ ਉਹ ਨਹੀਂ ਮੁੜ ਕੇ ਆਏ, ਪਰ ਉਹ ਨਹੀਂ ਮੁੜ ਕੇ ਆਏ। ਜਿਹੜੀ ਮਹਿੰਦੀ ਰੰਗ ਨਾ ਦੇਵੇ, ਫਿਰ ਕੀ ਉਸ ਦਾ ਲਾਉਣਾ। ਜਿੱਥੇ ਗਿਆਂ ਦੀ ਕਦਰ ਨਾ ਹੋਵੇ, ਫਿਰ ਕੀ ਉੱਥੇ ਜਾਣਾ। ਤੇ ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਯਾਰ ਜਿਨ੍ਹਾਂ ਦੇ ਮੌਤ ਨੇ ਮਾਰੇ, ਉਹ ਤੱਕ ਤੱਕ ਰੋਂਦੇ ਨੇ ਕਬਰਾਂ, ਉਹ ਤੱਕ ਤੱਕ ਰੋਂਦੇ ਨੇ ਕਬਰਾਂ। ਤੇ ਜਿਨ੍ਹਾਂ ਅੱਖੀਆਂ ਨੇ ਇਹ ਦਿਲਬਰ ਡਿੱਠਾ, ਉਹ ਅੱਖੀਆਂ ਤੱਕ ਲਈਆਂ। ਤੂੰ ਮਿਲਿਆ ਤੇ ਸਾਜਨ ਮਿਲਿਆ, ਤੇ ਹੁਣ ਆਸਾਂ ਲੱਭ ਪਈਆਂ, ਤੇ ਹੁਣ ਆਸਾਂ ਲੱਭ ਪਈਆਂ।
ਤੇ ਤੁਰ ਗਿਓ ਸਾਨੂੰ ਕੱਲਿਆਂ ਛੱਡ ਕੇ, ਦੱਸ ਕਿਵੇਂ ਦਿਲ ਹੁਣ ਪਰਚਾਈਏ। ਲਾ ਕਿਉਂ ਜਿਹੜੀ ਅੱਗ ਵਿੱਚ ਸੀਨੇ, ਹੁਣ ਕਾਹਦੇ ਨਾਲ ਬੁਝਾਈਏ। ਤੇ ਕਿਹੜਾ ਰੁੱਸੇ ਨਾਲ ਸਾਡੇ, ਉਹ ਕਿੰਨੂੰ ਰੋ ਰੋ ਅਸੀਂ ਮਨਾਈਏ। ਆਜਮ ਯਾਰ ਯਾਰਾਂ ਨੂੰ ਮਿਲਦੇ, ਅਸੀਂ ਕਿਸ ਨੂੰ ਸੀਨੇ ਲਾਈਏ, ਅਸੀਂ ਕਿਸ ਨੂੰ ਸੀਨੇ ਲਾਈਏ। ਤੇ ਨਾ ਛੱਡ ਨਾ ਛੱਡ ਯਾਰ ਦਾ ਬੂਹਾ, ਭਾਵੇਂ ਲੱਖ ਵਾਰੀ ਫਟਕਾਰੇ। ਯਾਰ ਵੱਲ ਨੂੰ ਮੁੱਖ ਮੋੜਿਆ ਜਿੰਨੇ, ਉਹ ਤਾਂ ਇਸ਼ਕ ਦੀ ਬਾਜੀ ਹਾਰੇ, ਉਹ ਤਾਂ ਇਸ਼ਕ ਦੀ ਬਾਜੀ ਹਾਰੇ। ਇਹ ਨਾ ਹੋਵੇ ਇਸ਼ਕ ਦੀ ਬੇੜੀ ਕਿਤੇ ਡੁੱਬ ਜਾਵੇ ਅੱਧ ਵਿਚਕਾਰੇ। ਆਜਮ ਜਿਸ ਤੇ ਸੋਹਣਾ ਰਾਜੀ, ਉਹ ਤਾਂ ਲੱਗ ਜਾਂਦਾ ਪਾਰ ਕਿਨਾਰੇ, ਹਾਏ ਉਹ ਤਾਂ ਲੱਗ ਜਾਂਦਾ ਪਾਰ ਕਿਨਾਰੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।